ਫ਼ਿਰੋਜ਼ਪੁਰ ਤੋਂ ਸੁਖਬੀਰ ਸਿੰਘ ਬਾਦਲ ਅਤੇ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਸ਼੍ਰੋਮਣੀ AkaliDal ਦੇ ਉਮੀਦਵਾਰ। ਅੱਜ ਸਵੇਰੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਐਲਾਨ ਕੀਤਾ ਕਿ ਫ਼ਿਰੋਜ਼ਪੁਰ ਤੋਂ ਸ਼੍ਰੋਮਣੀ AkaliDal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਕੇਂਦਰੀ ਮੰਤਰੀ ਬੀਬਾ ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਪਾਰਟੀ ਦੇ ਲੋਕ ਸਭਾ ਉਮੀਦਵਾਰ ਹੋਣਗੇ। ਇਸ ਦੇ ਨਾਲ ਹੀ ਉਹਨਾਂ ਨੇ ਕਈ ਹੋਰ ਮੁੱਦਿਆਂ ਉੱਤੇ ਗੱਲ ਕੀਤੀ। ਬਠਿੰਡਾ ਤੋਂ Ajit WebTV ਲਈ ਕਮਲਜੀਤ ਸਿੰਘ ਸਿੱਧੂ ਦੀ ਰਿਪੋਰਟ।
शिरोमणि AkaliDal की तरफ से ये, ये फैसला किया है कि सरदार सुखबीर ਸਿੰਘ president S A D will fight, वो इलेक्शन लड़ेंगे फ़िरोज़पुर सीट से और बीबा हरसिमरत कौर वो इलेक्शन लड़ेंगे बठिंडा सीट से।
ਜੀ।
ये फैसला हो गया।
Badal ਸਾਹਿਬ, ਇਹ ਕਿਹੜੇ ਕਿਹੜੇ ਮੁੱਦੇ ਰਹਿਣਗੇ ਪਾਰਟੀ ਦੇ? ਕਿਸ ਤਰ੍ਹਾਂ ਦੀ ਸਮਝੋ ਤੁਸੀਂ ਟੱਕਰ ਸਮਝਦੇ ਹੋ, ਇਹ ਕਿਸ ਨਾਲ ਹੈਗੀ, ਕਾਂਗਰਸ ਪਾਰਟੀ ਨਾਲ ਹੈਗੀ ਜਾਂ ਕਿਸ ਨਾਲ?
ਦੇਖੋ ਜੀ, ਮੁੱਦਾ ਜਿਹੜਾ ਹੈ, ਕ- ਕਈ ਇਲੈਕਸ਼ਨ ਹੁੰਦੇ ਆ, ਸਟੇਟ ਦੇ ਇਲੈਕਸ਼ਨ ਹੁੰਦੇ ਆ, ਉਦੋਂ ਸਟੇਟ ਦੇ ਮੁੱਦੇ ਹੁੰਦੇ ਆ। ਜਦੋਂ ਪਾਰਲੀਮੈਂਟ ਦੇ ਇਲੈਕਸ਼ਨ ਹੁੰਦੇ ਆ, ਉਦੋਂ ਕੰਟਰੀ ਦੇ ਮੁੱਦੇ ਮੁੱਦੇ ਹੁੰਦੇ ਆ। ਤੇ ਵੱਡਾ ਮੁੱਦਾ ਇਸ ਵਿੱਚ ਇਹੀ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਕਿਸ ਨੂੰ ਬਣਾਉਣਾ ਚਾਹੀਦਾ ਹੈ, ਦੇਸ਼ ਦੇ ਹਿੱਤਾਂ ਵਾਸਤੇ ਕਿਹੜਾ ਇਨਸਾਨ ਹੈ ਜਿਹੜੀ ਦੇਸ਼ ਦੀ ਠੀਕ ਨੁਮਾਇੰਦਗੀ ਕਰ ਸਕਦਾ ਔਰ ਦੇਸ਼ ਨੂੰ ਅੱਗੇ ਲਿਜਾ ਸਕਦਾ। ਅਪੀਲ ਇਹੀ ਮੇਰੀ ਹੱਥ ਬੰਨ੍ਹ ਕੇ ਕਿ ਦੇਸ਼ ਦੇ ਹਿੱਤ ਨੂੰ ਸਾਹਮਣੇ ਰੱਖ ਕੇ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਜਿਹੜੀਆਂ ਪਾਰਟੀਆਂ ਦੇ ਕੈਂਡੀਡੇਟ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਇਲੈਕਸ਼ਨ ਲੜ ਰਹੇ ਹੈ, ਉਹਨਾਂ ਨੂੰ ਵੋਟਾਂ ਪਾਓ। ਜੇ ਕੋਈ ਕੁਦਰਤੀ ਆਫਤ ਆਵੇ, ਉਹਦੇ 'ਚ ਇਹ ਨਹੀਂ ਕਿ ਲੋਕਾਂ ਦਾ ਹੋਰ, ਇੱਕ ਤਾਂ ਲੋਕਾਂ ਦਾ ਨੁਕਸਾਨ ਅੱਗੇ ਹੋ ਗਿਆ, ਜਿਹੜਾ ਪੰਜ ਚਾਰ ਕੁਇੰਟਲ ਝਾੜ, ਕਣਕਾਂ ਡਿੱਗ ਪਈਆਂ, ਕਿਤੇ ਗੜੇ ਪੈ ਗਏ, ਕਿਤੇ ਹਵਾਵਾਂ ਚੱਲ ਪਈਆਂ, ਇਹਦਾ ਨੁਕਸਾਨ ਹੋ ਗਿਆ। ਤੇ ਹੁਣ ਸਮਾਂ ਫੈਸਿਲਿਟੇਟ ਕਰਨਾ ਚਾਹੀਦਾ ਸਰਕਾਰ ਨੂੰ, ਉਹਨਾਂ ਨੂੰ, ਤੇ ਉਹਨਾਂ ਗਰੀਬਾਂ ਦਾ ਨੁਕਸਾਨ ਹੋਰ ਕਿਉਂ ਕਰਦੇ ਆ? ਜੇ ਕੋਈ ਗਿੱਲੀ ਹੈ ਤਾਂ ਉਹਦੀ ਲੈ ਲੈਣ, ਸੁਕਾ ਲੈਣ, ਇਹਦੀ ਤਾਂ ਰਿਲੀਫ ਦੇ ਸਕਦੇ ਆ ਨਾ, ਦੇਣੀ ਚਾਹੀਦੀ ਚਾਹੀਦੀ ਤੇ ਇਹ ਹੈ ਕਿ ਜਿਹੜਾ ਨੁਕਸਾਨ ਆ ਉਹ ਭਰਨ, ਤੇ ਕੀ ਹੈ ਜਿਹੜੀ ਗਿੱਲੀ ਕਣਕ ਹੈ ਉਹਨੂੰ ਕਿਸਾਨ ਨੂੰ ਪੈਸੇ ਦੇ ਦੇਣ ਤੇ ਉਹਨੂੰ ਆਪ ਸੁਕਾ ਲੈਣ।